ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੀ ਅੱਜ ਦੀ ਕਹਾਣੀ ਹੈ ਛੱਲੀਆਂ ਦੇ ਰਾਖੇ ਇਹ ਕਹਾਣੀ ਡਾਕਟਰ ਗਰਮੀਤ ਸਿੰਘ ਬੈਦਵਾਨ ਦੀ ਲਿਖੀ ਹੋਈ ਹੈ ਤਾਂ ਆਓ ਇਹ ਕਹਾਣੀ ਸੁਣੀਏ ਆਧੋਂ ਦੇ ਪਹਿਲੇ ਪੱਖ ਇੱਕ ਸਾਲ ਛੜੀ ਲੱਗ ਗਈ ਤਿੰਨ ਚਾਰ ਦਿਨ ਰੋਕ ਰੋਕ ਕੇ ਮੀਂਹ ਪੈਂਦਾ ਰਿਹਾ ਚਾਰੇ ਪਾਸੇ ਜਲਥਲ ਹੋ ਗਿਆ ਮੀ ਰੁਕੇ ਤੇ ਪੰਛੀ ਆਪਣੇ ਖੰਭਾਂ ਨੂੰ ਝਾੜਦੇ ਤੇ ਚੋਗ ਲਈ ਉਡਾਨ ਭਰਦੇ ਪਰ ਕਿੱਥੇ ਇੰਨੀ ਦੇਰ ਨੂੰ ਤਾਂ ਫੇਰ ਬਾਰਿਸ਼ ਆ ਜਾਂਦੀ ਕਈ ਦਿਨ ਇਹੇ ਸਿਲਸਿਲਾ ਚੱਲਦਾ ਰਿਹਾ ਅਸੀਂ ਚੱਲਦੇ ਪਾਣੀ ਵਿੱਚ ਮੰਜੀਆਂ ਡਾਹ ਕੇ ਪਸ਼ੂਆਂ ਲਈ ਹਰਾ ਚਾਰਾ ਵੜਦੇ ਜੇ ਪਸ਼ੂ ਚਰਨ ਲਈ ਬਾਹਰ ਛੱਡੇ ਜਾਂਦੇ ਤਾਂ ਉਹਨਾਂ ਦੇ ਚਰਨ ਵਾਲਾ ਨਿੱਕਾ ਨਿੱਕਾ ਕਾ ਪਾਣੀ 'ਚ ਨਜ਼ਰ ਹੀ ਨਹੀਂ ਸੀ ਆਉਂਦਾ ਉਧਰ ਮੱਕੀ ਵਾਲੇ ਖੇਤ ਵਿੱਚ ਛੱਲੀਆਂ ਨੂੰ ਦਾਣਾ ਪੈ ਗਿਆ ਜਿੰਨੀ ਕੁ ਦੇਰ ਮੀਂਹ ਰੁਕਿਆ ਰਹਿੰਦਾ ਤੇ ਨਾਲ ਦੇ ਰੁੱਖਾਂ ਤੋਂ ਕਾਂ ਤੋਤੇ ਤੇ ਹੋਰ ਪੰਛੀ ਹੱਲੇ ਕਰ ਕਰ ਆਉਂਦੇ ਤੇ ਛੱਲੀਆਂ ਦੀ ਫਰੋਲਾ ਫਰਾਲੀ ਕਰਦੇ ਮੈਨੂੰ ਤੇ ਤਾਏ ਈਸਰ ਸਿੰਘ ਨੂੰ ਛੱਲੀਆਂ ਦੀ ਰਾਖੀ ਬੈਠਣਾ ਪੈਂਦਾ ਰੋਲਾ ਗੋਲਾ ਕੀਤਿਆਂ ਪੰਛੀ ਖੇਤ ਵਿੱਚੋਂ ਉੱਡਦਾ ਜਾਂਦੇ ਪਰ ਅੱਖ ਦੇ ਫੋਰ ਵਿੱਚ ਛੱਲੀਆਂ ਨੂੰ ਫੇਰਾ ਪੈਂਦੇ ਤਾਇਆ ਖਾਲੀ ਪੀਪਾ ਖੜਕਾਈ ਜਾਂਦਾ ਹੜਾ ਥੜਾਤ ਕਰਦਿਆਂ ਸਾਡੇ ਸੰਗ ਪਾਟਣ ਨੂੰ ਹੋ ਗਈ ਪੰਛੀ ਸਾਡੇ ਪੇਸ਼ ਨਹੀਂ ਸੀ ਜਾਣਦੇ ਰਹੇ ਤਾਇਆ ਬੋਲਿਆ ਆਪਾਂ ਨੂੰ ਕੁਝ ਕਰਨਾ ਪਊ ਨਹੀਂ ਤਾਂ ਸਾਰੀਆਂ ਛੱਲੀਆਂ ਨੂੰ ਇਹ ਪੰਛੀ ਹੀ ਚੂੰਡ ਲੈਣਗੇ ਅਸੀਂ ਮੱਕੀ ਦੇ ਖੇਤ ਵਿੱਚ ਚਾਰ ਬੱਲੀਆਂ ਗੱਡ ਕੇ ਇਹਨਾਂ ਨਾਲ ਦੋ ਬਾਈਆਂ ਰस्सੀਆਂ ਨਾਲ ਬੰਨ ਲਿਆ। ਇਹਨਾਂ ਬਾਈਆਂ ਉੱਤੇ ਇੱਕ ਛੋਟਾ ਜਿਹਾ ਮੰਜਾ ਟਿਕਾ ਦਿੱਤਾ। ਇਸ ਤਰ੍ਹਾਂ ਅਸੀਂ ਮੱਕੀ ਦੇ ਖੇਤ ਦੀ ਨਿਗਰਾਨੀ ਲਈ ਉੱਚਾ ਮਣਾ ਬਣਾ ਲਿਆ। ਮਣੇ ਉੱਤੇ ਬੈਠ ਕੇ ਸਾਰਾ ਦਿਨ ਖੇਤ ਨਜ਼ਰੀਂ ਪੈਂਦਾ ਸੀ। ਦੂਜਾ ਮੀਂਹ ਕਣੀ ਵਿੱਚ ਖੇਤ ਗਿੱਲੇ ਹੋਣ ਕਰਕੇ ਮਣੇ ਤੇ ਆਰਾਮ ਨਾਲ ਬੈਠਿਆ ਜਾ ਸਕਦਾ ਸੀ ਤਾਇਆ ਮੀਂਹ ਵਿੱਚ ਬੂਰੀ ਦੀ ਝੂਮ ਮਾਰੀ ਪੀਪਾ ਖੜਕਾਈ ਜਾਂਦਾ ਕਿਸੇ ਪੰਛੀ ਦੇ ਆ ਬੈਠਣ ਬਾਰੇ ਉਹ ਮੈਨੂੰ ਦੱਸਦਾ ਹੋ ਹੱਲਾ ਕਰਦਿਆਂ ਹੋਇਆਂ ਮੈਂ ਮੱਕੀ ਦੇ ਟਾਂਡਿਆਂ ਨਾਲ ਕਹਿੰਦਾ ਉਸ ਦਿਸ਼ਾ ਵੱਲ ਭੱਜਦਾ ਮੇਰਾ ਰੌਲਾ ਸੁਣ ਕੇ ਭੁੱਖਾ ਪੰਛੀ ਥੱਕੀ ਟੁੱਟੀ ਉਡਾਰੀ ਲਈ ਮਜਬੂਰ ਹੁੰਦਾ ਇਸ ਚੜੀ ਮਹੀਨੇ ਇੱਕ ਦਿਨ ਸਵੇਰ ਤੋਂ ਹੀ ਮੀਂਹ ਰੁਕਣ ਦਾ ਨਾਂ ਨਹੀਂ ਸੀ ਲੈ ਰਿਹਾ ਦੁਪਹਿਰ ਮਗਰੋਂ ਮੀਂਹ ਨਾਲ ਪੂਰੀ ਤਰ੍ਹਾਂ ਗੜੁੱਚ ਹੋਇਆ ਤਾਇਆ ਬੋਲਿਆ ਭਤੀਜ ਅੱਜ ਤਾਂ ਮੀਂਹ ਨੇ ਝੰਬ ਕੇ ਰੱਖ ਦਿੱਤੇ ਜਾ ਘਰ ਤੋਂ ਚਾਹ ਬਣਵਾ ਲਿਆ ਅੱਜ ਤਾਂ ਸਰੀਰ ਉੱਕਾ ਹੀ ਠੰਡਾ ਹੋਇਆ ਪਿਆ ਛੇਤੀ ਮੁੜ ਕੇ ਆਵੇਂ ਪੰਛੀ ਵੀ ਅੱਜ ਭੁੱਖ ਦੇ ਮਾਰੇ ਅੰਨੇ ਹੋਏ ਡਿਗ ਰਹੇ ਨੇ ਦੁਪਹਿਰ ਵਾਲੇ ਗੁਲਗਲੇ ਵੀ ਲੈਂਦਾ ਆਮੀ ਚਾਹ ਨਾਲ ਸਵਾਦ ਵੀ ਲੱਗਣਗੇ ਤੇ ਭੁੱਖ ਵੀ ਦਬ ਜਾਊ ਸਣ ਦੀ ਰਸੀ ਦਾ ਬਣਾਇਆ ਗੋਪੀਆ ਮਣੇ ਤੇ ਬੈਠੇ ਤਾਇ ਕੋਲ ਹੀ ਸੀ ਤਾਇਆ ਗੋਪੀਆ ਕਮਾਉਂਦਾ ਹੋਇਆ ਹੜਾ ਥੜਾਤ ਕਰਦਾ ਮੈਨੂੰ ਪਿੰਡ ਤੱਕ ਸੁਣੀ ਗਿਆ ਹਵਾ ਦੇ ਬੁੱਲਿਆ ਨਾਲ ਰੁਖ ਆਪਣੇ ਪੱਤਿਆਂ ਤੋਂ ਇਸ ਤਰ੍ਹਾਂ ਪੰਛੀ ਪਾਣੀ ਛਾਂੜ ਰਏ ਸੰ ਜਿਵੇਂ ਉਹਨਾਂ ਅੱਜ ਕੇ ਸੀਸ ਨਾਨ ਕੀਤਾ ਹੋਵੇ। ਤਾਹੇ ਦੇ ਕਈ ਮੁਤਾਬਕ ਮੈਂ ਉਹਨਾਂ ਹੀ ਪੈਰੀਂ ਘਰੋਂ ਚਾਹ ਤੇ ਗੁਲਗੁਲੇ ਲੈ ਕੇ ਖੇਤ ਨੂੰ ਮੁੜ ਪਿਆ। ਕਣੀਆਂ ਦੇ ਬਰੀਕ-ਬਰੀਕ ਝਾਰੇ ਵਿੱਚ ਮੈਂ ਵੇਖਿਆ ਕਿ ਕਿੰਨੇ ਹੀ ਗੰਡੋਏ ਧਰਤੀ ਤੇ ਰੀਂਗ ਰਹੇ ਸਨ। ਗੰਡੋਆਂ ਤੇ ਪੈਰ ਧਰਨ ਤੋਂ ਗੁਰੇਜ਼ ਕਰਦਾ ਹੋਇਆ ਮੈਂ ਕਦੀ ਲੰਮੀ ਤੇ ਕਦੀ ਛੋਟੀ ਟਿੰਗ ਭਰਦਾ ਖੇਤ ਵੱਲ ਨੂੰ ਤੁਰਦਾ ਗਿਆ। ਫਿਰਨੀ ਤੋਂ ਖੇਤ ਵੱਲ ਮੁੜਦਿਆਂ ਜਦੋਂ ਮੈਂ ਮੱਕੀ ਦੇ ਖੇਤ ਦੀ ਵਟ ਤੋਂ ਲੰਘ ਰਿਹਾ ਸੀ ਤਾਂ ਅਣਦੇਖੀ ਕਾਰਨ ਮੇਰਾ ਪੈਰ ਵਟ ਤੇ ਪਏ ਇੱਕ ਸੱਪ ਤੇ ਜਾ ਟ ਗਿਆ ਮੈਂ ਡਰ ਗਿਆ ਪਰ ਉਸਨੇ ਮੈਨੂੰ ਕੁਝ ਨਾ ਕਿਹਾ ਸਗੋਂ ਉਹ ਤਾਂ ਟਿਕਟਕੀ ਲਾ ਕੇ ਵਟ ਚ ਖੁੱਡ ਪੁੱਟ ਰਹੇ ਚੂਹੇ ਵੱਲ ਵੇਖ ਰਿਹਾ ਸੀ ਸੱਪ ਵੀ ਭੁੱਖਾ ਲੱਗਦਾ ਸੀ ਮੈਂ ਸੱਪ ਨੂੰ ਨਾ ਮਾਰਿਆ ਕਿਉਂਕਿ ਉਸਨੇ ਮੈਨੂੰ ਕੁਝ ਨਹੀਂ ਸੀ ਕਿਹਾ ਚੂਹੇ ਨੂੰ ਮਾਰਨ ਵਿੱਚ ਰੁੱਝਿਆ ਸੱਪ ਮੈਨੂੰ ਮੇਰੀ ਮਦਦ ਕਰਦਾ ਪ੍ਰਤੀਤ ਹੋਇਆ ਚੂਹੇ ਵੀ ਮੱਕੀ ਦੇ ਟਾਂਡਿਆਂ ਤੇ ਚੜ ਕੇ ਆਪਣੇ ਤਿੱਖੇ ਦੰਦਾਂ ਨਾਲ ਛੱਲੀਆਂ ਦਾ ਨੁਕਸਾਨ ਕਰ ਜਾਂਦੇ ਹਨ ਮੰਚ ਅਜਿਹੇ ਖਿਆਲਿ ਮੈਂ ਮਣੇ ਵੱਲ ਹੋ ਤੁਰਿਆ ਮੈਂ ਚਾਹ ਦੀ ਕੇਤਲੀ ਤੇ ਗੁਲਗਲੇ ਮਣੇ ਤੇ ਬੈਠੇ ਤਾਇਆ ਨੂੰ ਫੜਾ ਦਿੱਤੇ ਤਾਇਆ ਚਾਹ ਤੇ ਗੁਲਗਲਿਆਂ ਦਾ ਆਨੰਦ ਲੈਣ ਲੱਗਾ ਸਾਹਮਣੇ ਰੁੱਖਾਂ ਤੇ ਬੈਠੇ ਪੰਛੀਆਂ ਦਾ ਧਿਆਨ ਸਾਡੇ ਵੱਲ ਹੀ ਸੀ ਮੈਨੂੰ ਜਾਪਿਆ ਜਿਵੇਂ ਉਹ ਮਨੋਮਨੀ ਸਾਨੂੰ ਕੋਸ ਰਹੇ ਸਨ ਕਿ ਰਾਖੇ ਆਪ ਤਾਂ ਖਾਪੀ ਰਹੇ ਨੇ ਤੇ ਸਾਨੂੰ ਇੱਕ ਦਾਣਾ ਵੀ ਨਹੀਂ ਠੁੰਗਣ ਦਿੰਦੇ ਭੁੱਖ ਨਾਲ ਲਾਚਾਰ ਹੋਇਆ ਇੱਕ ਕਾਂ ਸਾਹਮਣੇ ਕਿਕਰ ਤੋਂ ਉੱਡਿਆ ਸਾਡੇ ਰੋਲੇ ਰੱਪੇ ਦੌਰਾਨ ਉਹ ਬਿਨਾਂ ਖੰਭ ਹਿਲਾਏ ਮੱਖੀ ਤੇ ਇੱਦਾਂ ਲੱਗ ਗਿਆ ਜਿਵੇਂ ਉਸ ਵਿੱਚ ਸਾਹ ਸਾਤੀ ਨਾ ਹੋਵੇ ਰੋਲਾ ਪਾਏ ਤੋਂ ਵੀ ਉਹ ਨਾ ਉੱਡਿਆ ਮੈਂ ਵੇਖਿਆ ਉਹ ਛੱਲੀ ਤੇ ਟਾਂਡੇ ਦੇ ਵਿੱਚਕਾਰ ਪਹੁੰਚੇ ਅੜਾਈ ਬੈਠਾ ਸੀ ਕਈ ਦਿਨਾਂ ਦੀ ਭੁੱਖ ਦੀ ਕਮਜ਼ੋਰੀ ਕਾਰਨ ਉਸ ਵਿੱਚ ਛੱਲੀ ਨੂੰ ਛਿੱਲਣ ਦੀ ਹਿੰਮਤ ਵੀ ਨਹੀਂ ਸੀ ਮੈਂ ਉਸ ਦੇ ਨੇੜੇ ਗਿਆ ਪਰ ਉਹ ਨਾ ਉੱਡਿਆ ਤੇ ਨਾ ਹੀ ਡਰਿਆ ਕਾਂ ਦੀ ਹਾਲਤ ਸਮਝਣ ਲੱਗੇ ਮੈਨੂੰ देर ਨਾ ਲੱਗੀ ਮੈਂ ਸੋਚਿਆ ਕਿ ਭੁੱਖੇ ਤੇ ਬੇਵਸ ਹੋਏ ਕਾਂ ਨੂੰ ਮਾਰਨਾ ਨਹੀਂ ਚਾਹੀਦਾ ਕਿਉਂਕਿ ਉਸਨੇ ਛੱਲੀ ਵੀ ਨਹੀਂ ਸੀ ਡੂੰਗੀ ਤੇ ਮੇਰਾ ਚੋਰ ਵੀ ਨਹੀਂ ਸੀ ਮੈਨੂੰ ਇਹ ਅਹਿਸਾਸ ਹੋਇਆ ਕਿ ਜੇ ਮੈਨੂੰ ਸੱਪ ਨੇ ਡੰਗਿਆ ਹੁੰਦਾ ਤਾਂ ਕੀ ਮੈਂ ਕਾਂ ਨੂੰ ਮਾਰ ਸਕਦਾ ਤਾਇਆ ਭਾਵੇਂ ਕਈ ਦਿਨਾਂ ਤੋਂ ਕਿਸੇ ਕਾਂ ਨੂੰ ਮਾਰਨ ਦੀ ਤਾਕ ਵਿੱਚ ਸੀ ਤਾਂ ਜੋ ਉਹ ਮਰੇ ਕਾਂ ਨੂੰ ਮਣੇ ਤੇ ਟੰਗ ਕੇ ਬਾਕੀ ਦੇ ਪੰਛੀਆਂ ਨੂੰ ਡਰਾ ਸਕੇ ਅਜਿਹੇ ਹਾਲਾਤ ਵਿੱਚ ਮੈਂ ਕਾਂ ਨੂੰ ਮਾਰ ਕੇ ਤਾਈ ਦੀਆਂ ਨਜ਼ਰਾਂ ਵਿੱਚ ਤਾਂ ਚੰਗਾ ਬਣ ਸਕਦਾ ਸੀ ਪਰ ਆਪਣੀਆਂ ਨਜ਼ਰਾਂ ਵਿੱਚ ਨਹੀਂ ਉਦੋਂ ਮੈਨੂੰ ਆਪਣੇ ਪਿੰਡੇ ਤੇ ਹੰਡਾਏ ਭੁੱਖ ਤੇ ਤਿਹਾਕੜੇ ਵੀ ਯਾਦ ਆਏ ਜਦੋਂ ਮੈਂ ਡੰਗਰ ਚਾਰਦਾ ਹੁੰਦਾ ਸੀ ਮੈਂ ਤਾਈ ਤੋਂ ਅੱਖ ਬਚਾ ਕੇ ਇੱਕ ਛੱਲੀ ਭੰਨੀ ਉਸ ਦੇ ਦਾਣੇ ਭੋਰ-ਭੋਰ ਕੇ ਹਥੇਲੀ ਤੇ ਰੱਖ ਕੇ ਉਸ ਕਾਂ ਨੂੰ ਖਾਣ ਲੱਗਾ ਕਾਂ ਮੇਰੇ ਹੱਥ ਦੀ ਤਲੀ ਤੋਂ ਦਾਣਾ ਚੁੱਕਦਾ ਮੇਰੇ ਵੱਲ ਤੱਕਦਾ ਤੇ ਸਿਰ ਨੀਵਾ ਕਰ ਲੈਂਦਾ ਮੈਂ ਇੱਕ ਪਲ ਸੋਚਿਆ ਕਿ ਜਦੋਂ ਮੈਂ ਨਿੱਕੇ ਹੁੰਦਿਆਂ ਆਪ ਕੁਝ ਵੀ ਨਹੀਂ ਸਿੱਖਾ ਸਕਦਾ ਹੋਵਾਂਗਾ ਤਾਂ ਮੇਰੀ ਮਾਂ ਮੈਨੂੰ ਇਸੇ ਤਰ੍ਹਾਂ ਖਵਾਉਂਦੀ ਹੋਵੇਗੀ ਢੇਟ ਦੀ ਭੁੱਖ ਮਿਟਾ ਕੇ ਕਾਂ ਉੱਡਣ ਦੇ ਸਮਰੱਥ ਹੋ ਗਿਆ ਉਸ ਨੇ ਹੋਰ ਛੱਲੀਆਂ ਨਾ ਫਰੋਲੀਆਂ ਉਹੋ ਕਿਕਰ ਦੇ ਰੁੱਖ ਵੱਲ ਉਡਾਰੀ ਮਾਰ ਗਿਆ। ਬੱਦਲ ਗਰਜ ਰਿਹਾ ਸੀ ਤੇ ਤਾਇਆ ਹਾਲੇ ਵੀ ਪੰਛੀਆਂ ਨੂੰ ਡਰਾਉਣ ਲਈ ਹੜਾ ਥੜਾ ਕਰ ਰਿਹਾ ਸੀ। ਥੈਂਕ ਯੂ।